ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਸ਼ਿਥੜਾ ਗਾ, ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਰੇਟ ਆ ਜਿਹੜਾ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਰਹਿਣ ਵਾਲਾ ਗਾ, ਜਿੱਦਾਂ ਤੁਸੀਂ ਮਰਜ਼ੀ ਬਾਹਰ ਅੰਦਰ ਵੀਅਰ ਕਰ ਸਕਦੇ ਹੋ, ਪਾਰਟੀ ਵੇਅਰ ਸੂਟ ਬਣਾ ਸਕਦੇ ਹੋ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਨਾਲ ਰਹਿਣ ਵਾਲੇ ਨੇ ਪਿਓਰ ਮਸਲੀਨ ਦੇ ਦੁਪੱਟੇ। ਪਹਿਲਾ ਕਲਰ ਆਪਾਂ ਤੁਹਾਨੂੰ ਸ਼ੋਅ ਕਰ ਦਿਆਂਗੇ, ਆਪਾਂ ਤੁਹਾਡਾ ਬਹੁਤਾ ਟਾਈਮ ਨਹੀਂ ਲੈਂਦੇ ਹੈਗੇ। ਪਹਿਲਾ ਕਲਰ ਹੈਗਾ ਆਪਣੇ ਕੋਲੇ ਲਾਈਟ ਲਵੈਂਡਰ ਜਿਹਾ ਸ਼ੇਡ। ਆਹ ਵਾਲੀ ਇਹਦੀ ਫਰੰਟ ਆਉਣੀ ਹੈਗੀ ਸਾਰੀ ਸੂਟ ਦੀ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ ਇਹਨਾਂ ਦੀ ਸੂਟਾਂ ਦੀ। ਸਟੱਫ ਵੀ ਜਿਹੜਾ ਬਹੁਤ ਜ਼ਿਆਦਾ ਵਧੀਆ ਰਹਿਣ ਵਾਲਾ ਗਾ ਇਹਨਾਂ ਨੂੰ। ਇਹਨਾਂ ਦੇ ਕੋਈ ਲੂੰ ਲਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ, ਜਿੱਦਾਂ ਮਰਜ਼ੀ ਤੁਸੀਂ ਧੋਈ ਜਾਇਓ, ਜਿੱਦਾਂ ਮਰਜ਼ੀ ਪਾਈ ਜਾਇਓ, ਕਿਉਂਕਿ ਆਪਣੀ ਰੋਜ਼ ਦੀ ਸੇਲ ਆ ਗਈ ਇਹ ਵਾਲੇ ਸੂਟਾਂ ਦੀ। ਮਸਲੀਨ ਦੁਪੱਟੇ ਨਾਲ ਸ਼ਿਮਰ ਬਾਟਮ, ਬਾਟਮ ਵੀ ਜਿਹੜੀ ਬਹੁਤ ਜ਼ਿਆਦਾ ਵਧੀਆ ਕੱਪੜੇ 'ਚ ਲਾਈ ਹੋਈ ਹੈਗੀ, ਹਲਕੀ ਜਿਹੀ ਬਾਟਮ ਨਹੀਂ ਲੱਗੀ ਹੋਈ ਹੈਗੀ। ਜੇ ਤੁਸੀਂ ਇਹ ਸ਼ਰਟ ਦੇ ਥੱਲੇ ਲਾਈਨਿੰਗ ਲਵਾ ਲਓਗੇ ਤਾਂ ਕੱਪੜੇ ਦੀ, ਸੂਟ ਦੀ ਇਦੋਂ ਵੀ ਜ਼ਿਆਦਾ ਵਧੀਆ ਗ੍ਰੇਸ ਬਣ ਜਾਣੀ ਆ। ਵਿਦਆਊਟ ਲਾਈਨਿੰਗ ਸਿਲਾਈ ਕਰਾਉਣਾ ਉਹ ਤੁਹਾਡੀ ਮਰਜ਼ੀ ਹੋਊਗੀ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਮਸਲੀਨ ਦਾ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਖੁੱਲ੍ਹਾ ਡੁੱਲ੍ਹਾ ਗਾ, ਬਹੁਤ ਜ਼ਿਆਦਾ ਵਧੀਆ ਦੁਪੱਟਾ ਗਾ। ਦੇਖ ਸਕਦੇ ਹੋਗੇ। ਇੱਕ ਮੇਰੀ ਭੈਣਾਂ ਨੂੰ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਆਰਡਰ ਦੇਣਾ ਹੁੰਦਾ ਤੁਸੀਂ ਟੈਨਸ਼ਨ ਫਰੀ ਹੋ ਕੇ ਦਿਆ ਕਰੋ, ਕਿਉਂਕਿ ਆਪਣੇ ਕੋਲੇ ਹੁਣ ਲਗਾਤਾਰ ਰੈਗੂਲਰ ਆਰਡਰ ਆ ਰਹੇ ਨੇ, ਪਰ ਭੈਣਾਂ ਨੂੰ ਪਹਿਲਾਂ ਟੈਨਸ਼ਨ ਬਹੁਤ ਜ਼ਿਆਦਾ ਰਹਿੰਦੀ ਹੈਗੀ। ਚਲੋ ਆਪਾਂ ਮੰਨਦੇ ਆਂਗੇ ਵੀ ਤੁਸੀਂ ਪੇਮੈਂਟ ਕਰਨੀ ਹੁੰਦੀ ਹੈ, ਤੁਹਾਨੂੰ ਟੈਨਸ਼ਨ ਹੁੰਦੀ ਹੈਗੀ, ਆਪਾਂ ਇੱਕ ਇੱਦਾਂ ਕਿਸੇ ਨੂੰ ਅੱਖਾਂ ਬੰਦ ਕਰਕੇ ਪੈਸੇ ਨਹੀਂ ਪਾ ਸਕਦੇ ਹੈਗੇ, ਕਿਉਂਕਿ ਆਪਣੀ ਮਿਹਨਤ ਦੀ ਕਮਾਈ ਹੁੰਦੀ ਹੈਗੀ, ਆਪਾਂ ਨੂੰ ਬਹੁਤ ਕੁਝ ਸੋਚਣਾ ਪੈਂਦਾ ਗਾ। ਪਰ ਆਪਣਾ ਇੱਦਾਂ ਦਾ ਕੋਈ ਕੰਮ ਨਹੀਂ ਹੈਗਾ, ਆਪਾਂ ਕੋਈ ਤੁਹਾਡੇ ਨਾਲ ਕੋਈ ਵੀ ਫਰਾਡ ਨਹੀਂ ਕਰਾਂਗੇ। ਜਿੱਦਾਂ ਦਾ ਆਪਣਾ ਸਟੱਫ ਦਿਖਾਵਾਂਗੇ ਵੀਡੀਓ ਦੇ ਵਿੱਚ, ਉੱਦਾਂ ਦੇ ਤੁਹਾਡੇ ਘਰ ਤੱਕ ਪਹੁੰਚਾਂਗੇ। ਕੋਈ ਕਲਰ ਨਹੀਂ ਬਦਲਾਂਗੇ, ਕੁਛ ਨਹੀਂ ਬਦਲਾਂਗੇ। ਜੇ ਆਪਣੇ ਕੋਲੇ ਹੋਊਗਾ ਤਾਂ ਆਪਾਂ ਤੁਹਾਡਾ ਪੇਮੈਂਟ ਪਵਾਵਾਂਗੇ, ਨਹੀਂ ਆਪਾਂ ਤੁਹਾਨੂੰ ਉਸੇ ਟਾਈਮ ਹੀ ਜਵਾਬ ਦੇ ਦਾਂਗੇ। ਇਸ ਲਈ ਤੁਸੀਂ ਟੈਨਸ਼ਨ ਨਾ ਲਿਆ ਕਰੋ, ਤੁਸੀਂ ਟੈਨਸ਼ਨ ਫਰੀ ਜਿੱਦਾਂ ਮਰਜ਼ੀ ਆਪਣਾ ਆਰਡਰ ਦੇ ਸਕਦੇ ਹੋਗੇ। ਆ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਮਸਲੀਨ ਦਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਸੀ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਤੇ ਆ ਗਿਆ ਆਪਣੇ ਕੋਲੇ ਪੀਚ ਜਿਹੀ ਟੋਨ ਤੇ। ਸਾਰੇ ਬਹੁਤ ਜ਼ਿਆਦਾ ਸੋਹਣੇ ਸਰਦਾਰੀ ਕਲਰ ਨੇ। ਪੀਚ ਜਿਹੀ ਟੋਨ ਤੇ ਆ ਗਿਆ ਇਹ ਵਾਲਾ ਕਲਰ, ਦੇਖ ਸਕਦੇ ਹੋ। ਇਹਦੇ ਨਾਲ ਰਹਿਣ ਵਾਲੀ ਹੈ ਪੀਚ ਬਾਟਮ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਮਸਲੀਨ ਦਾ ਦੁਪੱਟਾ।
ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ ਉਹ 1200 ਰਹਿਣ ਵਾਲਾ ਵਿਦ ਸ਼ਿਪਿੰਗ। ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਕੁਛ ਡਿਸਕਾਊਂਟ ਮਿਲੂਗਾ, ਕਿਉਂਕਿ ਫਿਰ ਇੱਕ ਸੂਟ ਦੀ ਸ਼ਿਪਿੰਗ ਆਪਾਂ ਕੱਟ ਦਿੰਦੇ ਹੁੰਦੇ ਆਂਗੇ। ਜਿਵੇਂ ਦੋ ਸੂਟ ਤੁਹਾਡੇ 2400 ਦੇ ਬਣਦੇ ਨੇ, ਫਿਰ ਤੁਹਾਡੇ ਇਹ 2300 ਦੇ ਰਹਿ ਜਾਣਗੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਗ੍ਰੇ। ਇਹ ਵਾਲੇ ਸੂਟ ਨਾ ਅੱਜ ਜਿਹੜੇ ਆਪਾਂ ਦਿਖਾਉਂਦੇ ਆ ਤੁਹਾਨੂੰ ਮਸਲੀਨ ਦੁਪੱਟੇ ਦੇ ਦਿਖਾਉਂਦੇ ਆ। ਇਹ ਵਾਲੇ ਸੇਮ ਡਿਜ਼ਾਈਨ ਆਪਣੇ ਕੋਲੇ ਸ਼ਾਲਾਂ ਨਾਲ ਵੀ ਪਏ ਨੇ। ਪਹਿਲਾਂ ਵੀ ਆਪਾਂ ਉਹਨਾਂ ਦੀ ਵੀਡੀਓ ਲਾਈ ਸੀਗੀ, ਉਹ ਆਪਣੇ ਸੇਲ ਹੋ ਗਏ ਸੀਗੇ। ਇਹਨਾਂ ਦੇ ਨਾਲ ਦੀ ਆਪਾਂ ਹੁਣ ਦੁਬਾਰਾ ਫੇਰ ਤੋਂ, ਕਲਰਾਂ ਦਾ ਥੋੜਾ ਮੋਟਾ ਫਰਕ ਹੋਊਗਾ, ਇੱਧਰ ਉੱਧਰ ਹੋਣਗੇ, ਤੇ ਸੇਮ ਡਿਜ਼ਾਈਨ ਸ਼ਾਲ ਨਾਲ ਮਿਲੂਗਾ ਤੁਹਾਨੂੰ। ਚਾਹੇ ਤੁਸੀਂ ਸ਼ਾਲ ਨਾਲ ਲੈ ਲਿਓ, ਚਾਹੇ ਤੁਸੀਂ ਮਸਲੀਨ ਦੁਪੱਟੇ ਨਾਲ ਲੈ ਲਿਓ, ਰੇਟ ਤੁਹਾਨੂੰ ਇੱਕ ਹੀ ਲੱਗਣਾਗਾ, 1200। ਅਗਲਾ ਕਲਰ ਆ ਗਿਆ ਆਪਣੇ ਕੋਲੇ ਬਹੁਤ ਜ਼ਿਆਦਾ ਸੋਹਣਾ ਜਿਹਾ ਗ੍ਰੇ। ਹਰੇਕ ਭੈਣ ਪਸੰਦ ਕਰਦੀ ਹੈ ਇਦਾਂ ਦੇ ਸੂਟ, ਕਿਉਂ ਸਰਦਾਰੀ ਜਿਹੇ ਸੂਟ ਨੇ, ਇਹ ਸਰਦਾਰੀ ਜਿਹੇ ਕਲਰ ਨੇ, ਜਿੱਦਾਂ ਆਪਾਂ ਮਰਜ਼ੀ ਕਿਹੋ ਜਿਹੀ ਜਗ੍ਹਾ ਤੇ ਵੀ ਵੇਅਰ ਕਰ ਸਕਦੇ ਆਂਗੇ। ਦੇਖ ਸਕਦੇ ਹੋ, ਆਹ ਵਾਲੀ ਇਹਦੇ ਨਾਲ ਰਹਿਣ ਵਾਲੀ ਬਾਟਮ, ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਮਸਲੀਨ ਦਾ ਬਹੁਤ ਜ਼ਿਆਦਾ ਸੋਹਣਾ ਜਿਹਾ ਦੁਪੱਟਾ। ਦੁਪੱਟੇ ਨੇ ਜਿਹੜੇ ਤੁਹਾਨੂੰ ਪੂਰੇ ਖੁੱਲੇ ਡੁੱਲੇ ਮਿਲਣਗੇ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ ਸੂਟ 'ਚ। ਹਰ ਵਾਰ ਆਪਾਂ ਚਾਰ ਕਲਰਾਂ ਦੀ ਵੀਡੀਓ ਲਾਉਂਦੇ ਹੁੰਦੇ ਆ। ਕਲਰ ਤਾਂ ਆਪਣੇ ਕੋਲੇ ਵੱਧ ਵੀ ਹੁੰਦੇ ਨੇ, ਫਿਰ ਇੰਨੇ ਸੂਟਾਂ 'ਚੋਂ ਨਾ ਸਿਲੈਕਟ ਕਰਨੇ ਔਖੇ ਹੋ ਜਾਂਦੇ ਨੇ, ਇਸ ਲਈ ਆਪਾਂ ਚਾਰ ਕਲਰਾਂ ਦੀ ਵੀਡੀਓ ਲਾਉਂਦੇ ਹੁੰਦੇ ਆ। ਇੱਦਾਂ ਨਾ ਕਿ ਉਹ ਵੀ ਕਨੀ ਚਾਰ ਹੀ ਸੂਟ ਨੇ ਉਹਨਾਂ ਦੀ, ਤਾਂ ਕਰਕੇ ਚਾਰ ਦੀ ਵੀਡੀਓ ਲਾਉਂਦੇ ਆਂਗੇ, ਕਿਉਂਕਿ ਸੈੱਟ ਆਪਣੇ ਕੋਲੇ ਕਈ ਕਈ ਹੁੰਦੇ ਨੇ, ਪਰ ਆਪਾਂ ਵੀਡੀਓ ਚਾਰ ਚਾਰ ਦੀ ਕਰਕੇ ਲਾਉਂਦੇ ਆ ਤਾਂ ਕਿ ਤੁਹਾਨੂੰ ਕੋਈ ਸਿਲੈਕਟ ਕਰਨ 'ਚ ਕੋਈ ਕਨਫਿਊਜ਼ਨ ਨਾ ਹੋਵੇ। ਆਰਾਮ ਨਾਲ ਆਪਾਂ ਸਿਲੈਕਟ ਕਰ ਸਕਦੇ ਹਾਂ ਵੀ ਤੁਹਾਨੂੰ ਕਿਹੜਾ ਸੂਟ ਪਸੰਦ ਆ। ਅਗਲਾ ਕਲਰ ਆ ਗਿਆ ਆਪਣੇ ਕੋਲੇ ਪਿਸਤਾ। ਪਿਸਤਾ ਜਿਹੇ ਕਲਰ ਦਾ ਸੂਟ ਆ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ ਕੱਪੜੇ ਦੀ ਗ੍ਰੇਸ ਆ ਗਈ ਇਹਦੀ। ਜਦੋਂ ਤੁਸੀਂ ਮੰਗਵਾਵੋਗੇ, ਦੇਖੋਗੇ, ਫਿਰ ਤੁਹਾਨੂੰ ਪਤਾ ਲੱਗਣਾਗਾ। ਜੇ ਤੁਸੀਂ 1200 ਰੁਪਈਆ ਇਹਦੇ ਤੇ ਲਾਵੋਗੇ, ਤੁਸੀਂ ਮੈਨੂੰ ਪੇਮੈਂਟ ਕਰੋਗੇ, ਤੁਹਾਡੀ ਕੋਈ ਉਹ ਨਹੀਂ ਹੋਣਾ ਹੈਗਾ, ਲਾਸ ਨਹੀਂ ਹੋਣਾ ਹੈਗਾ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਇਹ, ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦੀ ਆਂਗੀ ਵੀ ਤੁਸੀਂ ਜਿੱਦਾਂ ਮਰਜ਼ੀ ਟੈਨਸ਼ਨ ਫਰੀ ਹੋ ਕੇ ਮੈਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਮੰਗਵਾ ਸਕਦੇ ਹੋ। ਇਹਦੇ ਨਾਲ ਰਹਿਣ ਵਾਲਾ ਆਹ ਵਾਲਾ ਮਸਲੀਨ ਦਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ ਆ। ਕਈ ਵਾਰੀ ਪਤਾ ਇਦਾਂ ਹੋ ਜਾਂਦਾ ਗਾ, ਆਪਣੇ ਸੂਟ ਪਸੰਦ ਵੀ ਹੁੰਦਾ ਪਰ ਆਪਾਂ ਡਰ ਜਾਂਦੇ ਆਂਗੇ ਵੀ ਜੇ ਆਪਾਂ ਪੇਮੈਂਟ ਕਰਤੀ ਪਤਾ ਨਹੀਂ ਆਪਾਂ ਨੂੰ ਕਿਹੋ ਜਿਹਾ ਕੱਪੜਾ ਆਉਣਾ, ਕਿੱਦਾਂ ਦਾ ਨਹੀਂ ਆਉਣਾ, ਕਿਉਂਕਿ ਮੇਰੇ ਨਾਲ ਪਿਛਲੇ ਇੱਕ ਦੋ ਦਿਨਾਂ ਤੋਂ ਇਹੀ ਗੱਲ ਹੋ ਰਹੀ ਆ। ਕਈ ਭੈਣਾਂ ਦੇ ਆਰਡਰ ਚੱਲ ਰਹੇ ਨੇ ਉਹਨਾਂ ਨੂੰ, ਪਰ ਕਨਫਿਊਜ਼ਨ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਡਰੀਆਂ ਹੋਈਆਂ ਸੀਗੀਆਂ, ਬਟ ਉਹਨਾਂ ਨੇ ਆਰਡਰ ਡਨ ਕੀਤੇ, ਪੇਮੈਂਟ ਕੀਤੀ ਆਪਾਂ ਨੂੰ, ਪਾਰਸਲ ਆਪਾਂ ਨੇ ਲਗਾ ਦਿੱਤੇ ਨੇ। ਜਦੋਂ ਹੁਣ ਉਹ ਸਟਾਫ ਸਾਰਾ ਕੁਝ ਦੇਖਣਗੀਆਂ, ਬਹੁਤ ਜ਼ਿਆਦਾ ਖੁਸ਼ ਹੋਣਗੀਆਂ, ਕਿਉਂਕਿ ਆਪਾਂ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਕਰਦੇ ਹੈਗੇ। ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆਂਗੇ। ਇਹ ਸੀ ਅੱਜ ਵਾਲੀ ਆਪਣੀ ਵੀਡੀਓ ਛੋਟੀ ਜਿਹੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।